ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈਗੇ ਆਪਣੇ ਕੋਲੇ ਕਲੱਚ ਗੋਲਡਨ ਕਲਰ ਦੇ ਵਿੱਚ, ਵਾਈਟ ਕਲਰ ਦੇ ਵਿੱਚ, ਕਾਪਰ ਬਰਾਊਨ ਕਲਰ ਦੇ ਵਿੱਚ ਹੈ ਜੀ। ਚੇਨ ਇਹਨਾਂ ਦੇ ਅੰਦਰ ਵੀ ਦਿੱਤੀ ਹੋਈ ਆ। ਆ ਬਾਬਾ ਸ਼ੇਡ ਆ ਗਿਆ, ਪੀਚ, ਪਿੰਕ, ਮਲਟੀ ਆ ਗਿਆ, ਇਹ ਮਹਿਰੂਨ ਕਲਰ ਆ ਗਿਆ ਜੀ। ਇਹ ਵੈਲਵਟ ਦੇ ਉੱਪਰ ਆ। ਇਹ ਤੁਸੀਂ ਆਪਣੇ ਲਈ, ਆਪਣੇ ਕਿਸੇ ਫਰੈਂਡ ਨੂੰ ਗਿਫਟ ਦੇਣ ਲਈ ਵੀ ਲੈ ਸਕਦੇ ਆ। ਬਹੁਤ ਸੋਹਣੇ ਨੇ। ਬਸ ਇੰਨੇ ਪੀਸ ਲੈਫਟ ਨੇ। ਜੇ ਕੋਈ ਹੰਬਰਗ ਦੇ ਵਿੱਚ ਰਹਿੰਦੀਆਂ ਭੈਣਾਂ ਨੇ ਬੁੱਕ ਕਰਾਉਣਾ ਵਾ, ਜਿਹੜੀਆਂ ਮੇਲੇ ਤੇ ਆਉਣਗੀਆਂ 13 ਤਰੀਕ ਨੂੰ, ਤਾਂ ਉੱਥੋਂ ਤੁਸੀਂ ਲੈ ਸਕਦੇ ਆ ਤੇ ਲਿਫਰ ਦਾ ਖਰਚਾ ਵੀ ਜਿਹੜਾ ਹੈਗਾ ਬਚ ਜਾਊਗਾ। ਤੁਸੀਂ ਬੁੱਕ ਕਰਵਾ ਸਕਦੇ ਆ ਵੀ ਤੁਹਾਨੂੰ ਕਿਹੜਾ ਪਰਸ ਚਾਹੀਦਾ ਤੇ ਉਸ ਦਿਨ ਮੈਂ ਕਿਹੜਾ ਪਰਸ ਵੀ, ਉੱਦਾਂ ਤਾਂ ਸਾਰੇ ਹੀ ਨਾਲ ਲੈ ਕੇ ਆਉਂਗੇ, ਪਰ ਜੇ ਬੁੱਕ ਹੋ ਜਾਣ ਤਾਂ ਵਧੀਆ ਲੱਗਦਾ ਬਸ ਸਪੈਸ਼ਲ ਬੰਦਾ ਲੈ ਕੇ ਆਉਂਦਾ ਵਾ। ਤੇ ਦੱਸਿਓ ਜੀ ਜ਼ਰੂਰ ਜੇ ਕਿਸੇ ਨੂੰ ਵੀ ਚਾਹੀਦਾ ਹੋਇਆ ਤਾਂ। ਬਸ ਇੰਨੇ ਹੀ ਰਹਿ ਗਏ ਨੇ ਕਲੱਚ ਦੇ ਵਿੱਚ, ਸਾਰੀ ਵੈਰਾਈਟੀ ਇੰਨੀ ਹੀ ਰਹਿ ਗਈ ਮੇਰੇ ਕੋਲ।